ਸਰਦਾਰ ਸੁੱਖਾ ਸਿੰਘ ਤਰਖਾਣ ਸਨ, ਮਾੜੀ ਕੰਬੋਆਂ ਦੇ ਰਹਿਣ ਵਾਲੇ ਸਨ। ਸ਼ੁਰੂ ਤੋਂ ਹੀ ਆਪ ਬੜੇ ਧਾਰਮਿਕ ਖਿਆਲਾਂ ਦੇ ਵਿਅਕਤੀ ਸਨ। ਹੋਸ਼ ਸੰਭਾਲਦਿਆਂ ਹੀ ਆਪ ਨੇ ਅੰਮ੍ਰਿਤ ਛਕ ਲਿਆ। ਉਸ ਟਾਈਮ ਮੁਗਲ ਦੌਰ ਸੀ। ਗੁਰਸਿੱਖਾਂ ਉੱਪਰ ਬਹੁਤ ਤਸ਼ੱਦਦ ਕੀਤੇ ਜਾਂਦੇ ਸਨ। ਮਾਂ-ਬਾਪ ਨੇ ਪੁੱਤਰ ਮੋਹ ਵਿੱਚ ਆ ਕੇ ਸੁੱਤੇ ਪਏ ਸੁੱਖਾ ਸਿੰਘ ਦੇ ਕੇਸ ਕੱਟ ਦਿੱਤੇ ਤੇ ਕਿਹਾ, "ਪੁੱਤ, ਸਿੱਖੀ ਛੱਡ ਦਿਓ।" ਮਾਂ-ਬਾਪ ਦੀ ਇਹ ਗੱਲ ਸੁਣ ਕੇ ਦਿਲ ਤੇ ਇੰਨਾ ਅਸਰ ਹੋਇਆ ਕਿ ਸੁੱਖਾ ਸਿੰਘ ਨੇ ਖੂਹ ਵਿੱਚ ਛਾਲ ਮਾਰ ਦਿੱਤੀ। ਕੋਲੋਂ ਲੰਘਦੇ ਰਾਹਗੀਰਾਂ ਨੇ ਸੁੱਖਾ ਸਿੰਘ ਨੂੰ ਖੂਹ ਵਿੱਚੋਂ ਕੱਢਿਆ ਤੇ ਕਿਹਾ ਕਿ ਹਰ ਜੀਵਨ ਦਾ ਕੋਈ ਮਕਸਦ ਹੁੰਦਾ ਹੈ, ਅਗਰ ਮਰਨਾ ਹੀ ਹੈ ਤਾਂ ਧਰਮ ਵਾਸਤੇ ਕੁਝ ਕਰਕੇ ਮਰੋ। ਆਪ ਨੇ ਘਰ-ਬਾਰ ਛੱਡ ਕੇ ਆਪਣਾ ਜੀਵਨ ਪੰਥ ਦੇ ਲੇਖੇ ਲਗਾ ਦਿੱਤਾ ਤੇ ਜੈਪੁਰ ਵਿੱਚ ਜਾ ਕੇ ਮਹਿਤਾਬ ਸਿੰਘ ਨੂੰ ਮਿਲੇ। ਮਹਿਤਾਬ ਸਿੰਘ ਅੰਮ੍ਰਿਤਸਰ ਦੇ ਜ਼ਿਲ੍ਹੇ ਪਿੰਡ ਮੀਰਾਂਕੋਟ ਦੇ ਰਹਿਣ ਵਾਲੇ ਸਨ। ਆਪ ਜੈਪੁਰ ਵਿੱਚ ਕੰਮ ਕਰਦੇ ਸਨ। ਆਉਣ ਜਾਣ ਵਾਲੇ ਸਿੱਖਾਂ ਦੀ ਸੇਵਾ ਵੀ ਕਰਦੇ ਸਨ। 1740 ਵਿੱਚ ਗਰਮੀਆਂ ਦੇ ਮੌਸਮ ਵਿੱਚ ਆਪ ਨੂੰ ਕਿਸੇ ਨੇ ਦੱਸਿਆ ਕਿ ਅੰਮ੍ਰਿਤਸਰ ਪਰਗਨੇ ਦਾ ਹਾਕਮ ਮੱਸਾ ਰੰਘੜ ਗੁਰਸਿੱਖਾਂ ਉੱਪਰ ਬਹੁਤ ਵਧੀਕੀਆਂ ਕਰ ਰਿਹਾ ਹੈ। ਸ੍ਰੀ ਦਰਬਾਰ ਸਾਹਿਬ ਅਤੇ ਅੰਮ੍ਰਿਤ ਸਰੋਵਰ ਦੀ ਬੇਅਦਬੀ ਕਰ ਰਿਹਾ ਹੈ, ਪ੍ਰਕਾਸ਼ ਵਾਲੀ ਜਗ੍ਹਾ ਤੇ ਨਾਚ ਗਾਣਾ ਕਰਵਾ ਰਿਹਾ ਹੈ। ਇਹ ਗੱਲ ਸੁਣ ਕੇ ਮਹਿਤਾਬ ਸਿੰਘ ਨੂੰ ਬਹੁਤ ਗੁੱਸਾ ਆਇਆ, ਖੂਨ ਉਬਾਲੇ ਖਾਣ ਲੱਗ ਪਿਆ। ਆਪ ਆਪਣੇ ਸਾਥੀ ਸੁੱਖਾ ਸਿੰਘ ਸਮੇਤ ਮੱਸੇ ਰੰਘੜ ਤੋਂ ਬਦਲਾ ਲੈਣ ਲਈ ਤਿਆਰ ਹੋ ਗਏ। ਅੰਮ੍ਰਿਤਸਰ ਪਹੁੰਚ ਕੇ ਆਪ ਨੇ ਸਭ ਤੋਂ ਪਹਿਲਾਂ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕੀਤਾ, ਆਪਣਾ ਭੇਸ ਸਰਕਾਰੀ ਟੈਕਸ ਉਗਰਾਹੁਣ ਵਾਲੇ ਵਿਅਕਤੀਆਂ ਵਾਲਾ ਕਰ ਲਿਆ ਤੇ ਸਿਪਾਹੀਆਂ ਤੋਂ ਅੰਦਰ ਜਾਣ ਦੀ ਆਗਿਆ ਮੰਗੀ ਕਿ ਟੈਕਸ ਜਮ੍ਹਾਂ ਕਰਾਉਣਾ ਹੈ। ਅੰਦਰ ਜਾ ਕੇ ਆਪ ਨੇ ਜਿਉਂ ਹੀ ਥੈਲੀ ਅੱਗੇ ਕੀਤੀ, ਜੋ ਕਿ ਠੀਕਰੀਆਂ ਦੀ ਭਰੀ ਹੋਈ ਸੀ, ਮੱਸੇ ਰੰਘੜ ਨੇ ਥੈਲੀ ਫੜਨ ਲਈ ਆਪਣਾ ਹੱਥ ਅੱਗੇ ਵਧਾ ਕੇ ਗਰਦਨ ਝੁਕਾਈ। ਮਹਿਤਾਬ ਸਿੰਘ ਨੇ ਬੜੀ ਫੁਰਤੀ ਨਾਲ ਕਿਰਪਾਨ ਦੇ ਇੱਕ ਵਾਰ ਨਾਲ ਮੱਸੇ ਰੰਘੜ ਦਾ ਸਿਰ ਧੜ ਤੋਂ ਵੱਖ ਕਰ ਦਿੱਤਾ। ਉਸ ਟਾਈਮ ਸੁੱਖਾ ਸਿੰਘ ਬਾਹਰ ਡਿਉਢੀ ਤੇ ਖੜ੍ਹੇ ਸਨ ਤਾਂ ਕਿ ਕੋਈ ਬਾਹਰੋਂ ਅੰਦਰ ਨਾ ਆ ਸਕੇ। ਸਿੰਘਾਂ ਨੇ ਮੱਸੇ ਰੰਘੜ ਦਾ ਸਿਰ ਵੱਢ ਕੇ ਨੇਜੇ ਤੇ ਟੰਗ ਲਿਆ ਤੇ ਜੈਕਾਰੇ ਛੱਡਦੇ ਹੋਏ ਚਲੇ ਗਏ। ਇਸ ਘਟਨਾ ਨੇ ਮੁਗਲ ਹਕੂਮਤ ਨੂੰ ਦੱਸ ਦਿੱਤਾ ਕਿ ਸਿੱਖ ਅੱਜ ਵੀ ਅਣਖ ਨਾਲ ਜਿਉਂਦੇ ਹਨ ਅਤੇ ਦੁਸ਼ਮਣ ਤੋਂ ਬਦਲਾ ਲੈਣਾ ਜਾਣਦੇ ਹਨ। ਦੋਵੇਂ ਸਿੱਖ ਇੱਥੋਂ ਬਚ ਨਿਕਲੇ, ਪਰ ਕੁਝ ਸਮੇਂ ਬਾਅਦ ਇੱਕ ਮੁਖਬਰ ਦੀ ਇਤਲਾਹ ਤੇ, ਜੋ ਕਿ ਜੰਡਿਆਲੇ ਦਾ ਰਹਿਣ ਵਾਲਾ ਸੀ, ਮਹਿਤਾਬ ਸਿੰਘ ਨੂੰ ਪਕੜਵਾ ਦਿੱਤਾ ਗਿਆ ਤੇ ਲਾਹੌਰ ਵਿੱਚ ਅਸਹਿ ਤੇ ਅਕਹਿ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ।